ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਤੁਸੀਂ? I hope ਤੁਸੀਂ ਸਾਰੇ ਠੀਕ ਹੋਵੋਗੇ। ਧੰਨ ਗੁਰੂ ਰਾਮਦਾਸ ਮਿਹਰ ਭਰੇ ਹੱਥ ਰੱਖਣ ਸਾਰਿਆਂ ਤੇ। ਲਓ ਜੀ, ਅੱਜ ਮੇਰੇ ਇੱਕ ਕਸਟਮਰ ਦੀ ਡਿਮਾਂਡ ਸੀਗੀ ਫਰੂਟ custard. ਫਰੂਟ custard ਬਣਾਉਣ ਲੱਗੇ। ਇਹਦੇ ਵਿੱਚ ਮੈਂ ਪਹਿਲਾਂ ਇੱਕ ਕਿਲੋ ਦੁੱਧ ਲੈ ਲਿਆ ਸੀਗਾ ਤੇ ਉਹਨੂੰ ਮੈਂ ਥੋੜ੍ਹਾ ਜਿਹਾ ਚੰਗੀ ਤਰ੍ਹਾਂ ਉਬਾਲ ਲਿਆ ਸੀਗਾ, ਦੋ ਤਿੰਨ ਉਬਾਲੇ ਦਵਾ ਲਏ ਸੀ ਤੇ ਵਿੱਚ ਮੈਂ ਸਾਬੂਦਾਨਾ ਪਹਿਲਾਂ ਭਿਉਂ ਕੇ ਰੱਖਿਆ ਸੀਗਾ ਤੇ ਸਾਬੂਦਾਨਾ ਪਾ ਦਿੱਤਾ। ਸਾਬੂਦਾਨਾ ਮੈਂ ਦੋ ਤਿੰਨ ਘੰਟੇ ਪਹਿਲਾਂ ਭਿਉਂ ਕੇ ਰੱਖਿਆ ਸੀ। ਤੇ ਇੱਧਰ ਆਪਾਂ ਨੇ ਫਰੂਟ ਪਹਿਲਾਂ ਕੱਟ ਕੇ ਰੱਖੇ ਸੀ। ਇਹ ਐਪਲ ਸੀਗਾ, ਛਿਲਕਾ ਉਤਾਰ ਕੇ ਮੈਂ ਕੱਟ ਲਿਆ ਸੀਗਾ। ਤੇ ਨਾਲ ਹੀ ਆਪਾਂ ਨੇ ਇਹ ਆੜੂ ਸੀਗਾ ਮੇਰੇ ਕੋਲੇ, ਇਹ ਵੀ ਮੈਂ ਛਿੱਲ ਕੇ ਥੋੜ੍ਹਾ ਜਿਹਾ ਤੇ ਉਹ ਕਰ ਲਿਆ ਸੀਗਾ। ਤੇ ਇੱਧਰ ਡਰਾਈ ਫਰੂਟ ਸੀਗੇ, ਕਾਜੂ ਸੀ, ਪਿਸਤੇ ਸੀ ਤੇ ਮਗਜ ਸੀ ਤੇ ਬਦਾਮ ਸੀਗੇ ਤੇ ਇਲਾਇਚੀਆਂ ਦੋ ਤਿੰਨ ਮੈਂ ਖੋਲ੍ਹ ਕੇ ਉਹ ਕੀਤੀਆਂ ਸੀ, ਮੈਂ ਕੁੱਟ ਕੇ ਨਹੀਂ ਪਾਈਆਂ ਗਾ, ਖੋਲ੍ਹ ਕੇ ਪਾਈਆਂ ਗਾ। ਤੇ ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਵੀਡੀਓ ਚੰਗੀ ਲੱਗੇ ਲਾਈਕ ਸ਼ੇਅਰ ਜ਼ਰੂਰ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਜਿਨ੍ਹਾਂ ਨੇ ਮੇਰਾ ਚੈਨਲ ਸਬਸਕ੍ਰਾਈਬ ਕੀਤਾ, thank you so ਮੱਚ ਆ, because ਆਪਾਂ ਨੂੰ ਸਾਰਿਆਂ ਨੂੰ ਹੀ ਇੱਕ ਦੂਜੇ ਦੀ ਸਪੋਰਟ ਦੀ ਲੋੜ ਹੁੰਦੀ ਆ। ਤੇ ਪਲੀਜ਼ ਵੱਧ ਤੋਂ ਵੱਧ ਕਮੈਂਟ ਕਰਕੇ ਦੱਸਿਆ ਕਰੋ, ਲਾਈਕ ਕਰਕੇ। ਇੱਧਰ ਮੈਂ ਅੰਬ ਕੱਟ ਲਿਆ ਸੀਗਾ ਥੋੜ੍ਹਾ।